ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਮੈਂ ਪਹਿਲੋ ਬੜਾ ਸ਼ਾਰਟਕਟ ਦਸਰਾ ਚਾਹਣਾ ਕਿ ਅੱਜ ਮਾਨਸਾ ਪੁਲਿਸ ਨੇ ਕੁਝ ਨੌਜਵਾਨ ਮਾਨਸਾ ਤੋਂ ਆ ਰਹੇ ਸੀ ਤਾਂ ਉਹਨਾਂ ਦੇ ਉੱਪਰ ਇੱਕ ਫਲੈਗ ਲੱਗਾ ਸੀ ਸੰਤਾਂ ਦੀ ਫੋਟੋ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਸੀ ਤਾਂ ਮਾਨਸਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਉਹਨਾਂ ਦੀ ਬੇਇੱਜ਼ਤੀ ਕੀਤੀ ਕਿ ਆ ਤੁਹਾਡੇ ਤੇ ਪਰਚੇ ਦਰਜ ਕਰਾਂਗੇ ਤਾਂ ਭਗਵੰਤ ਮਾਨ ਦੀ ਸੋਚ ਉਹੀ ਹਿਮਾਚਲ ਦੀ ਹਿਮਾਚਲ ਦੇ ਅੰਦਰ ਫੋਟੋ ਨਹੀਂ ਲਾਉਣ ਦਿੱਤੀ ਜਾਂਦੀ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਨਹੀਂ ਲੈ ਕੇ ਜਾ ਸਕਦੇ ਤਾਂ ਉੱਥੇ ਸਿੱਧ ਹੁੰਦਾ ਹੈ ਕਿ ਭਗਵੰਤ ਮਾਨ ਭਾਜਪਾ ਦੇ ਹੱਥ ਦੇ ਵਿੱਚ ਖੇਡ ਰਿਹਾ ਹੈ ਤਾਂ ਮੈਂ ਮਿਸਟਰ ਬੱਲੋ ਜਿਹੜੇ ਇਸ ਇਲਾਕੇ ਦੇ ਅਬਜ਼ਰਵਰ ਨੇ ਮਾਨਸਾ ਦੇ ਮੈਂ ਉਹਨਾਂ ਨੂੰ ਕਹੂੰਗਾ ਕਿ ਅਗਰ ਮਾਨਸਾ ਪੁਲਿਸ ਕੱਲ ਨੂੰ ਪਰਚਾ ਦਰਜ ਕਰਦੀ ਹੈ ਆ ਮਾਨਸਾ ਦੇ ਜਿਹੜੇ ਲੋਕ ਨੇ ਪਿੰਡਾਂ ਦੇ ਲੋਕ ਨੇ ਉਹਨਾਂ ਦੇ ਸਾਥ ਦੇਣਗੇ ਅਸੀਂ ਪੀਸਫੁਲ ਚੱਲ ਰਹੇ ਆ ਕਿਉਂਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਕਿਹਾ ਹੈ ਕਿ ਕੋਈ ਆਦਮੀ ਅਗਰ ਕੋਈ ਵਾਇਲੈਂਸ ਨਹੀਂ ਕਰਦਾ ਤਾਂ ਉਹ ਨਾਰੇ ਮਾਰਦਾ ਜਾਂ ਫੋਟੋ ਲਾਉਂਦਾ ਹੈ ਉਹ ਕੋਈ ਅਫੈਂਸ ਨਹੀਂ ਬਣਦਾ ਤਾਂ ਮੈਂ ਉਹਨਾਂ ਨੌਜਵਾਨ ਨੂੰ ਵੀ ਕਹੂੰਗਾ ਕਿ ਤੁਸੀਂ ਕਿਸੇ ਤਰੀਕੇ ਦੇ ਨਾਲ ਕੋਈ ਲੜਾਈ ਨਹੀਂ ਲੜਨੀ ਕੋਈ ਐਹੋ ਜਿਹਾ ਕੰਮ ਨਹੀਂ ਕਰਨਾ ਅਗਰ ਤੁਹਾਡੇ ਖਿਲਾਫ ਮਾਨਸਾ ਪੁਲਿਸ ਕੋਸ਼ਿਸ਼ ਕਰਦੀ ਹੈ ਤਾਂ ਆਪਾਂ ਲੀਗਲੀ ਚੱਲਾਂਗੇ ਤਾਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਾਂਗੇ ਇਹ ਭਗਵੰਤ ਮਾਨ ਦੀ ਸੋਚ ਹੈ ਪੰਜਾਬ ਦੇ ਅੰਦਰ ਦੂਸਰੀ ਮੇਰੀ ਬੇਨਤੀ ਇਹ ਹੈ ਕਿ ਹੁਣ ਆਪਾਂ ਚੱਲਦੇ ਆਂ ਇਹਨਾਂ ਦੀ ਸਰਕਾਰ ਦੇ ਉੱਪਰ ਤਾਂ ਪੰਜਾਬ ਦੇ ਅੰਦਰ ਕੀ ਹੈ ਕਿ ਇੱਕ ਸਾਈਡ ਤੇ ਕਿਸਾਨ ਨੂੰ ਕੁੱਟਿਆ ਉਸ ਰਾਤ ਕਰਨਲ ਨੂੰ ਕੁੱਟਿਆ ਤੇ ਸਾਡਾ ਮੁੱਖ ਮੰਤਰੀ ਅੱਡੀ ਮਾਰ ਕੇ ਚੰਡੀਗੜ੍ਹ ਨੱਚਦਾ ਨੱਚਦਾ ਹੋਵੇ ਇੱਕ ਸਾਈਡ ਤੇ ਕਿਸਾਨਾਂ ਦੇ ਟਰੈਕਟਰ ਸਾੜ ਦਿੱਤੇ ਉੱਥੇ ਚੀਜ਼ਾਂ ਨੂੰ ਅੱਗ ਲਾਈ ਗਈ ਉੱਥੇ ਕਰਨਲ ਦੀ ਵਾਈਫ ਦੁਹਾਈ ਪਾ ਰਹੀ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਆਪ ਦੇ ਜਵਾਕ ਦੀਆਂ ਬਧਾਂਗਾ ਲਈ ਜਾਂਦਾ ਹੈ ਤੇ ਨੱਚੀ ਜਾਂਦਾ ਕੀ ਇਹਨੂੰ ਕਹੋਗੇ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਹੈ ਕੀ ਇਹਨੂੰ ਕਹਾਂਗੇ ਕਿ ਇਹ ਪੰਜਾਬ ਦਾ ਦਰਦ ਹੈ ਕੁਝ ਵੀ ਨਹੀਂ ਇਹਦੇ ਵਿੱਚ ਸੋ ਏ ਪੰਜਾਬ ਦੇ ਹਾਲਾਤ ਦੂਸਰਾ ਭਾਜਪਾ ਭਾਜਪਾ ਹਰ ਫਰੰਟ ਦੇ ਉੱਪਰ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਲੱਗੀ ਹੋਈ ਐ ਉਹ ਕੈਬਨਟ ਉਹ ਆਪਦੇ ਪਾਰਲੀਮੈਂਟ ਦੇ ਵਿੱਚ ਵੀ ਭਾਈ ਅਮਰਤਪਾਲ ਦਾ ਨਾਂ ਲੈ ਰਹੇ ਨੇ ਤੇ ਬੜੇ țeਡੇ ਢਾਂਗ ਨਾਲ ਮਜ਼ਾਕ ਕਰ ਰਹੇ ਨੇ ਪਰ ਸਾਡੇ ਸਿੱਖਾਂ ਨੂੰ ਅਕਲ ਕਿੱਥੋਂ ਆਣੀ ਐ ਅਸੀਂ ਚੀਕਾਂ ਮਾਰ ਕੇ ਛਾਲਾ ਮਾਰ ਕੇ ਭਾਜਪਾ ਜੁਆਇਨ ਕਰ ਰਹੇ ਆ ਕੋਈ ਸੰਗ ਹੈ ਸਾਨੂੰ ਕੋਈ ਸ਼ਰਮ ਹੈ ਕੀ ਓਏ ਉਹ ਭਾਜਪਾ ਤੇ ਆਰਐਸਐਸ ਇਹਨਾਂ ਦੇ ਹੈੱਡ ਨੇ ਕਿਹਾ ਸੀ ਕਿ 1984 ਦੇ ਵਿੱਚ ਜੋ ਸਿੱਖਾਂ ਨਾਲ ਹੋਇਆ ਹੈ ਉਹ ਬੜਾ ਸਹੀ ਹੋਇਆ ਤੇ ਲਹਨਤ ਹੈ ਇਹੋ ਜਿਹਾ ਸਿੱਖਾਂ ਨੂੰ ਪੈਦਾ ਹੋਣ ਤੇ ਜਿਹੜੇ ਆਰਐਸਐਸ ਦੇ ਹੱਥ 'ਚ ਖੇਡਣ ਲੱਗ ਪਏ ਕੀ ਇਹਨੂੰ ਕਹੋਗੇ ਇਹ ਉਹੀ ਸਿੱਖ ਨੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਵਿੱਚ 5000 ਸਿੱਖ ਤੇ 7000 ਜਿਹੜਾ Hindu ਭਰਤੀ ਹੋਇਆ ਸੀ ਇਹ ਉਹੀ ਰੂਹਾਂ ਇਹਨਾਂ ਨੂੰ ਰੋਕਣਾ ਹੈ ਇਹਨਾਂ ਨੂੰ ਪੰਜਾਬ ਚੋਂ ਰੋਕਣਾ ਹੈ ਇਹਨਾਂ ਦੇ ਸਪੀਕਰ ਨੇ 2 ਸਾਲ ਪਹਿਲਾਂ ਮੇਰੇ ਸਾਹਮਣੇ ਬਹਿਬਲ ਖੜਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਸੌਹ ਚੁੱਕੀ ਸੀ ਕਿ ਸਖਬੀਰ ਬਾਦਲ ਦੇ ਖਿਲਾਫ ਮੈਂ ਚਲਾਨ ਪੇਸ਼ ਕਰਾਉਂਗਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੌਹ ਚੁੱਕਦਾ ਹੁਣ ਚਮੜੀ ਤਾਂ ਲੈਣ ਲੱਗ ਗਈ ਹੈ ਚਮੜੀ ਲੈਣ ਲੱਗ ਗਈ ਹੈ ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਸੌਹ ਚੁੱਕੀ ਤੇ ਸਖਬੀਰ ਬਾਦਲ ਨੂੰ ਬਚਾਇਆ 307 ਦੇ ਚਲਾਨ ਪੇਸ਼ ਕਰਾਇਆ ਮੈਂ ਘਟੋ ਘਟ ਮਹੀਨਾ ਇਹਨਾਂ ਦੇ ਮਗਰ ਜਾਂਦਾ ਰਿਹਾ 302 ਚ ਇਹਨਾਂ ਨੇ ਚਲਾਨ ਪੇਸ਼ ਨਹੀਂ ਕਰਾਇਆ ਹੁਣ ਕੀ ਕਹੋਗੇ ਕੇਜਰੀਵਾਲ ਭਾਜਪਾ ਸੁਖਬੀਰ ਬਾਦਲ ਇੱਕੋ ਹੀ ਲਾਈਨ ਤੇ ਚੱਲ ਰਹੇ ਨੇ ਕੋਈ ਦੂਜੀ ਲਾਈਨ ਤੇ ਨਹੀਂ ਚੱਲ ਰਿਹਾ ਇੱਕੋ ਹੀ ਇਹ ਭਾਈ ਅਮਰਤਪਾਲ ਮੈਂ ਬੰਦ ਕਰੂੰਗਾ ਭਾਈ ਅਮਰਤਪਾਲ ਇੱਕ ਹੀ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ ਆਪਾਂ ਦੂਜੀ ਗੱਲ ਮੈਂ ਤੁਹਾਨੂੰ ਇਹ ਕੇ ਬੇਨਤੀ ਕਰੂੰਗਾ ਜਿਵੇਂ 70 ਸੀਟਾਂ ਨੇ ਵਿਰੋਧੀ ਸੁਣ ਲੈਣ ਪੰਜਾਬ ਦੇ 70 ਸੀਟਾਂ ਨੇ ਮਾਲਵਾ ਬਲਟ ਦੇ ਅੰਦਰ ਲਗਭਗ ਤੇ ਅਸੀਂ ਭਾਈ ਅਮਰਤਪਾਲ ਨੂੰ ਐਸੇ ਹੀ ਮਾਲਵਾ ਬਲਟ ਦੇ ਵਿੱਚ ਐਮਐਲਏ ਦੇ ਇਲੈਕਸ਼ਨ ਲੜਾਵਾਂਗੇ ਠੀਕ ਹੈ ਕਿਉਂਕਿ ਇੱਥੇ ਕੀ ਹੋਇਆ ਕਿ ਬੀਬਾ ਜੀ ਨੂੰ ਦਿਟਾਉਣਾ ਹੈ ਜੀ ਮੈਂ ਖੜਾ ਹੋਊਂਗਾ ਮੈਂ 50 ਹਜ਼ਾਰ ਵੋਟ ਲਾਉਂਗਾ 2 ਕਰੋੜ ਰੁਪਇਆ ਲਾਉਂਗਾ ਦੋ ਕਿੰਨੇ ਮੈਂ ਲੱਖ ਵੋਟ ਲੈ ਜਾਊਗਾ ਜੇ ਮੈਂ ਬੀਬਾ ਜੀ ਨੂੰ ਜਿਤਾਉਣਾ ਪਰ ਮੇਰੀ ਜ਼ਮੀਰ ਵਿਕੀ ਹੋਈ ਐ ਅਸੀਂ ਮਾਲਵਾ ਬਿਲਡ ਚ ਉਹ ਬੰਦਾ ਲਿਆ ਕੇ ਖੜਾ ਕਰਨਾ ਹੈ ਜਿਹੜਾ ਇਹਨਾਂ ਨੂੰ ਦੱਸ ਦੇਗਾ ਕਿ ਇਲੈਕਸ਼ਨ ਕਿਵੇਂ ਲੜਨੇ ਹੁੰਦੇ ਅਸੀਂ ਮਾਲਵਾ ਬਿਲਡ ਸਾਰੀ ਇਕੱਠੀ ਕਰਨੀ ਐ ਚਾਹੇ ਹਿੰਦਰਮਾਨ ਐ ਸਿੱਖ ਐ ਉਹ ਸਾਡੇ ਭਰਾ ਨੇ ਇਥੋਂ ਇਲੈਕਸ਼ਨ ਲੜਨਾ ਹੈ ਬਾਕੀ ਮੈਂ ਗੱਲ ਹੁਣ ਖਤਮ ਕਰਦਾ ਲਗਾਤਾਰ ਅਬ ਰਾਤ ਵੀ ਅਸੀਂ ਗੱਲ ਕਰ ਰਹੇ ਸੀ ਬੈਠੇ ਜੋੜ ਸਾਹਿਬ ਅរី ਸਾਰੇ ਕਿ ਪੰਜਾਬ ਦੇ ਜਿੰਨੇ ਇਹਨਾਂ ਦੇ ਅਕਾਲੀਆਂ ਦੇ ਲੀਡਰ ਨੇ ਸਾਰੇ ਸਾਨੂੰ ਮੋਬਾਈਲ ਮੈਸੇਜ ਦੇ ਰਹੇ ਨੇ ਬੰਦੇ ਭੇਜ ਰਹੇ ਨੇ ਕਿ ਸਾਨੂੰ ਇਹ ਪਾਰਟੀ ਜੁਆਇਨ ਕਰਾ ਲਓ ਜਿਹੜਾ ਇਹਨਾਂ ਦਾ ਬਾਗੀ ਗਰੁੱਪ ਹੈ ਉਹਨਾਂ ਦੇ ਮੈਕਸਿਮਮ ਚੋਰੀ ਆਦਮੀ ਆਏ ਨੇ ਸਾਨੂੰ ਇਹ ਪਾਰਟੀ ਜੁਆਇਨ ਕਰਾ ਲਓ ਤਾਂ ਅਸੀਂ ਅੱਜ ਸਟੇਜ ਤੋਂ ਜਵਾਬ ਦੇਨੇ ਆ ਤੁਸੀਂ ਆਕਾਲ ਤਖਸਾ ਦੀ ਤਹੀਨ ਤੇ ਨਹੀਂ ਬੋਲੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਤਹੀਨ ਤੇ ਨਹੀਂ ਬੋਲੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਤੇ ਨਹੀਂ ਬੋਲੇ ਤੁਸੀਂ ਪੰਜਾਬ ਦੇ ਹੱਕ 'ਚ ਨਹੀਂ ਬੋਲੇ ਅਸੀਂ ਸਟੇਜ ਤੋਂ ਕਹਿੰਨੇ ਆ ਇਹ ਲੀਡਰ ਸਾਨੂੰ ਦੁਬਾਰਾ ਅਪਰੋਚ ਨਾ ਕਰ ਸਾਡੇ ਕੋਲ ਉਹ ਲੀਡਰ ਆਉਣ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਕ 'ਚ ਬੋਲੇ ਸੀ ਗੁਰੂ ਗ੍ਰੰਥ ਸਾਹਿਬ ਤੇ ਬੋਲੇ ਨੇ ਪੰਜਾਬ ਦੇ ਹੱਕ 'ਚ ਬੋਲੇ ਨੇ ਉਹ ਲੀਡਰਾਂ ਲਈ ਸਾਡੇ ਬੂਹੇ ਖੁੱਲੇ ਨੇ ਦੂਜਿਆਂ ਲਈ ਇਹ ਬੂਹੇ ਪਰਮਾਨੈਂਟ ਬੰਦ ਨੇ ਸੋ ਮੇਰੀ ਇਨੀ ਬੇਨਤੀ ਹੈ ਕਾਮ ਟਾਈਮ ਬਹੁਤ ਘੱਟ ਹੈ ਸੰਗਤ ਬਹੁਤ ਜ਼ਿਆਦਾ ਹੈ ਸੋ ਇੱਕ ਤਾਂ ਇਹਨਾਂ ਨੂੰ ਭੁਲੇਖਾ ਦੂਰ ਹੋ ਗਿਆ ਕਿ ਜਿਵੇਂ ਮੇਰਾ ਜੂਨੀਅਰ ਲੜਕਾ ਰਣਜੋਤ ਸਿੰਘ ਭੁੱਲੜ ਹੈ ਤੁਹਾਨੂੰ ਮੈਂ ਦੱਸ ਦੇਣਾ ਚਾਹਣਾ ਇੱਕ ਹਫ਼ਤਾ ਹੋ ਗਿਆ ਉਹਨੂੰ ਬੜੀ ਮੁਸ਼ਕਲ ਨਾਲ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ ਹੁਣ ਮੈਨੂੰ ਲੱਗਦਾ ਕਿ ਸਾਨੂੰ ਪਰਮਿਸ਼ਨ ਕਿਉਂ ਨਹੀਂ ਸੀ ਮਿਲਦੀ ਹੁਣ ਪਤਾ ਲੱਗਦਾ ਇਹ ਅਫਸਰ ਕਿਉਂ ਸਾਨੂੰ ਰੋਕਦੇ ਸੀ ਅਫਸਰ ਨੇ ਮੈਨੂੰ ਤੇ ਰਣਜੋਤ ਨੂੰ ਬੁਲਾ ਕੇ ਕਿਹਾ ਤੁਸੀਂ 12 ਤੇ 14 ਨੂੰ ਰੈਲੀ ਕਰ ਲਓ 13 ਨੂੰ ਨਾ ਕਰੋ ਮੁੱਖ ਮੰਤਰੀ ਨੇ ਆਉਣਾ ਹੈ ਹੁਣ ਪਤਾ ਲੱਗਿਆ ਮੁੱਖ ਮੰਤਰੀ ਕੈਨਸਲ ਕਰ ਗਿਆ ਇਹ ਤੁਹਾਡਾ ਘੱਟ ਇਹ ਆ ਪੰਜਾਬ ਇਹ ਪੰਜਾਬ ਚੋਂ ਦਾ 2027 ਦੇ ਵਿੱਚ ਇੱਕ ਹੀ ਮੁੱਖ ਮੰਤਰੀ ਭਾਈ ਅਮਰਤਪਾਲ